ਦੋਸਤੋ, ਲੰਬੀ ਰਜਬਾਹਾ ਨਹਿਰ ਜਿਹੜੀ ਕਿ ਟੁੱਟ ਗਈ ਹੈ ਸੁਬਾਹ ਸਾਢੇ ਕੁ ਤਿੰਨ ਵਜੇ, ਤੇ ਅਜੇ ਵੀ ਆ ਕੰਧਾਂ ਡਿੱਗੀ ਜਾਂਦੀਆਂ ਸਾਈਡਾਂ ਵਾਲੀਆਂ। ਦੇਖੋ, ਪਾਣੀ ਬੰਦ ਕਰਾਤਾ ਪਰ ਸਾਰਾ ਪਾਣੀ ਆ ਵਾਹਣਾ ਵਿੱਚ ਦੀ ਵੜੀ, ਵਾਹਣਾ 'ਚ ਵੜੀ ਜਾਂਦਾ। ਦੇਖੋ ਤੁਸੀਂ, ਉਹ ਬੱਲੇ ਬੱਲੇ, ਐ ਢੇਕਾਂ ਡਿੱਗਦੀਆਂ, ਬੁਰਾ ਹਾਲ ਹੈ। ਇਹ ਸਾਰੀ ਡਿੱਗੂਗੀ ਹੁਣ। ਪਰਲੇ ਪਾਸੇ ਕੱਕਾ ਰੇਤਾ ਹੈ ਜਮਾਂ। ਲੰਬੀ ਰਜਬਾਹਾ ਅੱਜ ਸਵੇਰ ਸਾਢੇ ਤਿੰਨ ਵਜੇ ਦੋਸਤੋ ਟੁੱਟ ਗਈ। ਲੰਬੀ ਰਜਬਾਹਾ ਨਹਿਰ ਜਿਹੜੀ ਕਿ ਇੱਧਰੋਂ ਮਣੀ ਵਾਲੇ ਦੇ ਪੁਲ ਦੇ ਜਮਾਂ ਨਾਲੋਂ ਟੁੱਟੀ ਹੈ। ਦੇਖ ਲਓ ਤੁਸੀਂ, ਇੱਧਰ ਘਾਰਾ ਪਿਆ ਖੜਾ, ਗਾਂਹ ਜਾਈਦਾ ਨੀਗਾ, ਉੱਥੋਂ ਟੁੱਟੀ ਅਗਲੇ ਪਾਸਿਓਂ। ਇੱਧਰ ਦੇਖੋ, ਸਾਰੇ ਵਾਹਣ ਉਹ ਪਿੰਡ ਤਾਈਂ ਭਰ ਗਏ ਆ। ਆ ਜਿਹੜੀਆਂ ਤੂੜੀ ਪਈ ਸੀਗੀ ਇਕੱਠੀ ਕੀਤੀ, ਤੂੜੀ ਵੀ ਸਾਰੀ ਰੁੜ ਰੜ ਗਈ। ਦੇਖੋ ਤੁਸੀਂ ਦੋਸਤੋ, ਕਿੰਨਾ ਬੁਰਾ ਹਾਲ ਹੈ। ਤੜਕੇ ਸਾਢੇ ਤਿੰਨ ਵਜੇ ਦੀ ਨਹਿਰ ਟੁੱਟੀ, ਉਹ ਦੂਰ ਤਾਈਂ ਫਤੂਹੀ ਖੇੜ ਦੇ ਪੁਲ ਤੱਕ ਜਿਹੜਾ ਹੈਗਾ ਨਹਿਰ ਸੜਕ ਤੱਕ ਪਾਣੀ ਪਹੁੰਚ ਗਿਆ ਤੇ ਕਿੰਨਾ ਬੁਰਾ ਹਾਲ ਹੈ। ਆਹ ਢੇਕਾਂ ਜਿਹੜੀਆਂ ਹੈਗੀਆਂ ਡਿੱਗੀ ਜਾਂਦੀਆਂ ਵਾਰੀ ਵਾਰੀ, ਢੇਕਾਂ ਡਿੱਗੀ ਜਾਂਦੀਆਂ। ਪਿੰਡ ਵਾਲੇ ਪਹੁੰਚੇ, ਉਹਨਾਂ ਨੇ ਆ ਕੇ ਨਹਿਰ ਨੂਰ ਬੰਦ ਕਰਾਈ। ਆ ਕੇ ਨਹਿਰ ਬੰਦ ਕਰਾਉਣ ਤੋਂ ਬਾਅਦ ਅਜੇ ਵੀ ਜਿਵੇਂ ਜਿਵੇਂ ਪਿਛਾਂਹ ਨੂੰ ਤੁਰੀ ਆਉਂਦੀ ਹੈ ਨਹਿਰ, ਉਵੇਂ ਥੱਲੋਂ ਖੁਰੀ ਜਾਂਦੀ ਹੈ ਤੇ ਢੇਕਾਂ ਡਿੱਗੀ ਜਾਂਦੀਆਂ। ਸੁਬਾਹ ਸਾਢੇ ਚਾਰ ਵਜੇ ਕਹਿੰਦੇ ਟੁੱਟੀ ਹੈ, ਅਨਾਉਂਸਮੈਂਟ ਕੀਤੀ ਸੀ। ਪਰਲਾ ਜਿਹੜਾ ਪਾਸਾ ਹੈਗਾ ਉਧਰ ਅਜੇ ਜਗ੍ਹਾ ਹੈਗੀ ਹੈ, ਇੱਧਰਲੀ ਪਰੜੀ ਜਮਾਂ ਪਤਲੀ ਹੈ। ਆਹ ਦੇਖੋ, ਤੇ ਟੁੱਟ ਪਤਾ ਨਹੀਂ ਕਿਵੇਂ ਗਈ। ਹਜੇ ਥੋੜ੍ਹੀ ਦੇਰ ਪਹਿਲਾਂ ਹੀ ਚੰਗੀ ਨਹਿਰ ਸੀਗੀ, ਸਾਫ਼ ਸੁਥਰੀ ਬਣੀ ਸੀ, ਪਰ ਸਮਝੋਂ ਬਾਹਰ ਹੈ ਕਿਵੇਂ ਟੁੱਟ ਗਈ। ਦੇਖੋ ਹਾਲਾਤ ਇਹੋ ਜਿਹੇ ਹੋਏ ਪਏ ਆ ਟੁੱਟਣ ਵਾਲੇ ਤਾਂ। ਅਜੌਲੀ ਸੋਡਾ ਵਾਹਣ ਭਰ ਗਿਆ ਸਾਰਾ, ਪਰਾਂ ਤੱਕ ਭਰ ਗਿਆ ਹਨਾ। ਉਹ ਪੁਲ ਸੜਕ ਤੇ ਹੀ ਪਹੁੰਚ ਗਿਆ ਪਾਣੀ ਤਾਂ, ਸੜਕ ਤੇ ਹੀ ਹੈ ਨਾ। ਉਹ ਪਰਲੇ ਵਾਹਣ ਤੇ ਹੀ ਫਿਰਦਾ। ਹਾਂ, ਢਾਲ ਹੈ ਇੱਧਰ। ਪਰੜੀ ਮਾੜੀ ਜਿਹੀ ਪਰੜੀ ਹੈ ਜਮਾਂ ਹੀ, ਪਰੜੀ ਮਾੜੀ ਜਿਹੀ ਇੱਧਰ ਤਾਂ ਛੋਟੀ ਜਿਹੀ ਹੈ। ਸਾਰਾ ਪਾਣੀ ਜਿਹੜਾ ਪਿਛਾਂਹੋਂ ਆਈ ਜਾਂਦਾ, ਜਿਹੜਾ ਇੱਥੇ ਹੀ ਖਪੀ ਜਾਂਦਾ ਵਾਹਣ 'ਚ, ਉਹ ਪਈ ਜਾਂਦਾ। ਵੇਖੋ ਸਾਰੇ ਕਿਤੇ। ਹਾਂ, ਜ਼ਮੀਨ ਤਰ ਹੋ ਗਈ, ਠੰਡੀ ਤਾਂ ਹੋ ਗਈ ਆ। ਤੁਹਾਡੇ ਖੂਹ 'ਚ ਵੀ ਪਾਣੀ ਵੜ ਗਿਆ, ਪਰ ਮੋਟਰ ਉੱਤੇ ਹੀ ਪਈ ਹੈ।
ਲੰਬੀ ਰਜਵਾਹਾ ਦੋਸਤੋ ਟੁੱਟ ਗਿਆ, ਢਿੱਗਾਂ ਡਿੱਗੀ ਜਾਂਦੀਆਂ ਖੜਕੇ ਦੜਕੇ ਦੇ ਵਿੱਚ। ਦੇਖੋ ਅਜੇ ਹੋਰ ਵੀ ਜਿਵੇਂ ਜਿਵੇਂ ਪੂਰਾ ਪਈ ਜਾਂਦਾ ਹੈ, ਡਿੱਗੀ ਜਾਂਦੀ। ਉੱਧਰ ਕੱਕਾ ਰੇਤਾ ਸਾਰਾ। ਅੱਗੇ ਵੀ ਇੱਥੋਂ ਕਈ ਵਾਰ ਨਹਿਰ ਟੁੱਟਦੀ ਰਹੀ ਹੈ ਪੁਰਾਣੇ ਵੇਲਿਆਂ ਦੇ ਵਿੱਚ, ਹੁਣ ਨਹੀਂ ਟੁੱਟੀ ਕਦੇ। ਪਰ ਜਿਹੜਾ ਹੈਗਾ ਵੇਖੋ ਮਿੱਟ ਸਾਰਾ ਹਿੱਲੀ ਜਾਂਦਾ ਹੈ। ਸਾਰੀ ਮਿੱਟੀ ਤੁਹਾਨੂੰ ਦਿਖਾਉਣਾ ਮੈਂ, ਆਹ ਆਹ ਮਿੱਟੀ ਖਿਸਕੀ ਜਾਂਦੀ ਹੈ ਸਾਰੀ। ਅੱਜ ਸੁਬਾਹ ਸਾਢੇ ਤਿੰਨ ਵਜੇ ਨਹਿਰ ਟੁੱਟੀ ਹੈ, ਉਦੋਂ ਬਾਬੇ ਨੇ ਅਨਾਉਂਸਮੈਂਟ ਕੀਤੀ। ਇੱਧਰੋਂ ਵੀ ਡਿੱਗਣ ਲੱਗ ਪਈਆਂ ਢਿੱਗਾਂ, ਡਿੱਗੂਗੀ ਇੱਧਰੋਂ ਵੀ ਨਹਿਰ, ਇੱਧਰਲੀ ਕੰਧ ਵੀ ਜਾਊਗੀ ਇਹਦੀ। ਇੱਥੋਂ ਉਹ ਦੇਖੋ ਉੱਧਰੋਂ ਹੁਣ ਖੋਰਾ ਪੈਂਦਾ ਉੱਥੋਂ। ਲੰਬੀ ਰਜਵਾਹਾ ਨਹਿਰ ਹੈ ਜੀ ਇਹ, ਸਰਹੰਦ ਫੀਡਰ ਚੋਂ ਨਿਕਲਦੀ ਹੈ ਤੇ ਟੁੱਟੀ ਹੈ ਇਹ ਮਣੀ ਵਾਲੇ ਤੇ ਫਤੂਹੀ ਖੇੜੇ ਦੇ ਪੁਲ ਦੇ ਵਿਚਾਲਿਓਂ, ਮਣੀ ਵਾਲੇ ਪੁਲ ਦੇ ਨੇੜੇ ਜਾਂ ਕਿੱਲਾ ਸਵਾ ਕਿੱਲਾ ਵਾਟ ਉਹਨਾਂ ਨੂੰ ਮਣੀ ਵਾਲੇ ਦੇ ਪੁਲ ਬੰਨੇ ਨੂੰ ਟੁੱਟ ਗਈ ਇਹ। ਤੇ ਆਹ ਘਾਰੇ ਤੇ ਘਾਰਾ ਪਈ ਜਾਂਦਾ, ਨਹਿਰ ਖੁਰ ਖੁਰ ਕੇ ਵਾਹਣਾ ਜਾਈ ਜਾਂਦੀ ਹੈ ਸਾਰੀ। ਵੇਖ ਲਓ ਕੀ ਹਾਲਾਤ ਹੋਏ ਪਏ ਆ। ਸਵਾ ਸਾਢੇ ਤਿੰਨ ਵਜੇ ਦੀ ਕਹਿੰਦੇ ਟੁੱਟੀ ਹੈ ਨਹਿਰ, ਬੰਦ ਕਰਵਾਤੀ, ਪਰ ਪਾਣੀ ਹਜੇ ਵੀ ਕਾਫੀ ਬਹੁਤ ਹੀ ਆਈ ਜਾਂਦਾ ਹੈ। ਰਿਸ਼ੀ ਗੁਰਦੁਆਰਾ ਸਾਹਿਬ ਇੱਧਰ ਵੇਖੋ ਵਾਹਣ ਸਾਰਾ ਭਰ ਗਿਆ, ਵਾਹਣ ਦੂਰ ਤੋਂ ਉੱਪਰਾਂ ਤੁਹਾਨੂੰ ਦਿਖਾਉਣਾ। ਉਹ ਵੇਖੋ ਗਾਂਹ ਫਤੂਹੀਗੜ੍ਹ ਵਾਲੀ ਫਤੂਹੀ ਖੇੜੇ ਵਾਲੀ ਸੜਕ ਤੱਕ ਪਹੁੰਚ ਗਿਆ, ਲੱਗ ਗਿਆ ਜਾ ਕੇ। ਉਧਰ ਨੀਵਾਂ ਹੈ ਇਲਾਕਾ ਸਾਰਾ, ਉਧਰ ਲੱਗ ਗਿਆ। ਆਹ ਦੇਖੋ ਪਿੰਡ ਤੱਕ ਸਾਰਾ ਆਹ ਜੁੱਲ ਕੇ ਖੇਤਾਂ ਵਾਲਾ ਵਾਹਣ ਜਿਹੜੇ ਹੈਗੇ ਵਾਹਣ ਸਾਰੇ ਇਹ ਭਰੇ ਪਏ ਆ, ਇਹਨਾਂ ਦੀ ਤੂੜੀ ਤਾੜੀ ਤਰ ਗਈ ਸਾਰੀ। ਤੇ ਆਹ ਬੋਰ ਲੱਗਿਆ ਵਾ, ਇੱਧਰ ਵੀ ਪਾਣੀ ਪੂਣੀ ਵੜਿਆ ਫਿਰਦਾ ਸਾਰੇ ਹੀ। ਇੱਧਰੋਂ ਨਹਿਰ ਟੁੱਟਣ ਦੀ ਹੈਰਾਨੀ ਹੈ। ਕੁਛ ਤਾਂ ਦੇਖਿਆ ਜਾਵੇ ਤਾਂ ਇੱਧਰਲੀ ਪਟੜੀ ਹੈ ਜਿਹੜੀ, ਉਹ ਜਮੇ ਹੀ ਖਾਲੇ ਵਰਗੀ ਬਣਾ ਬਣੀ ਵੀ ਹੈ, ਪਤਲੀ ਜਿਹੀ ਹੈ ਜਮੇ ਹੀ। ਇੱਧਰੋਂ ਟੁੱਟੀ ਹੈ ਇਹ, ਇੱਧਰ ਹੁਣ ਗਾਂਹ ਜਾ ਨਹੀਂ ਸਕਦੇ ਕਿਉਂਕਿ ਆਹ ਥੱਲੋਂ ਨਾ ਸਾਰੀ ਕੰਧ ਡਿੱਗੀ ਜਾਂਦੀ ਹੈ। ਉੱਧਰੋਂ ਪਰਲਾ ਪਾਸਾ ਵੇਖੋ, ਉਹ ਸਾਰਾ ਹੌਲੀ ਹੌਲੀ ਜਿਵੇਂ ਜਿਵੇਂ ਘਾਰ ਪਈ ਕਾਰਾ ਪਈ ਜਾਂਦੀ ਹੈ, ਉਵੇਂ ਉਵੇਂ ਡਿੱਗੀ ਜਾਂਦਾ। ਹੁਣ ਉਹ ਵੀ ਡਿੱਗੂਗਾ ਸਾਹਮਣੇ ਵਾਲਾ। ਤੇ ਸਾਰੀ ਨਹਿਰ ਜਿਵੇਂ ਜਿਵੇਂ ਪਾਣੀ ਚੱਲੀ ਜਾਣਾ, ਇਹਨੇ ਡਿੱਗੀ ਜਾਣਾ। ਆਹ ਵੇਖੋ ਇੱਥੋਂ ਫਿਰ ਖਿਸਕਣ ਲੱਗ ਗਿਆ, ਉਹ ਡਿੱਗ ਪਈਆਂ। ਉਹ ਵੇਖੋ ਐ ਨਹਿਰ ਭੁਰੀ ਜਾਂਦੀ ਹੈ ਬਿਸਕੁਟ ਵਾਂਗੂ, ਜਿਵੇਂ ਬਿਸਕੁਟ ਗਿੱਲਾ ਹੋ ਜਾਂਦਾ। ਗੋਸ਼ੀ ਪੀਟੀ ਵਾਲਾ ਪੀਟੀ ਵਾਲਾ ਸਾਹਿਬ, ਨਹਿਰ ਬੰਦ ਹੋ ਗਈ ਗਾਂਹ ਤਾਂ ਪਿਛਾਂਹ ਪਾਣੀ ਆਈ ਜਾਂਦਾ, ਗਾਂਹ ਤੇ ਜਾਂਦਾ ਹੀ ਨਹੀਂ, ਇੱਥੇ ਹੀ ਪੈਣ ਲੱਗ ਗਿਆ ਵਾਹਣਾਂ ਦੇ ਵਿੱਚ ਸਾਰਾ।
ਗਾਂਹ ਸ਼ੇਅਰ ਕਰ ਦਿਓ ਦੋਸਤਾਂ ਮਿੱਤਰਾਂ ਨੂੰ, ਤੇ ਇਹਦੀ ਬੁਣਾਈ ਕਰਨ ਵਾਸਤੇ ਵੀ ਲੋੜ ਪਊਗੀ ਹੁਣ ਸਾਰੇ ਦੋਸਤਾਂ ਦੀ, ਕਿਸਾਨ ਵੀਰਾਂ ਦੀ। ਟਰੈਕਟਰ ਨਾਲ ਵੱਜਣੀ ਹੈ ਇਹ, ਕਿਉਂਕਿ ਆ ਦੇਖੋ ਇਧਰੋਂ ਤਾਂ ਪਰਲੀ ਪਰੜੀ ਵੀ ਜਿਹੜੀ ਹੈਗੀ ਸਾਰੀ ਖਾਰ ਪੈ ਗਈ ਸਾਰੀ, ਉਹ ਦੂਰ ਤੱਕ। ਦੇਖੋ ਤੁਸੀਂ, ਉਹ ਮੱਥੇ ਤੇ ਜਾ ਕੇ ਉੱਥੋਂ ਟੁੱਟੀ ਹੈ, ਟੱਕਰ ਲੱਗੀ ਹੈ ਉੱਥੇ ਜਿੱਥੇ ਉੱਥੋਂ ਟੁੱਟੀ ਹੈ। ਉਦੋਂ ਗਾਂਹ ਸੜਕ ਦਾ ਦੀਂਹਦਾ ਥੱਲੜਾ ਪਾਸਾ, ਆ ਨਹਿਰ ਦਾ ਦੀਂਹਦਾ ਥੱਲੜਾ ਪਾਸਾ, ਪਰ ਇਧਰੋਂ ਜਿਹੜਾ ਹੈਗਾ ਬੁਰਾ ਹਾਲ ਹੈ। ਨਿਰਮਲ ਸਿੰਘ ਮਾਨ ਜੀ, ਦੇਖੋ ਬਾਈ ਜੀ, ਨਹਿਰਾਂ ਟੁੱਟਦੀਆਂ, ਉਹ ਤੁਹਾਡਾ ਭਲਾ ਹੋ ਜੇ। ਉਧਰੋਂ ਸਾਰੀ ਜਾਊਗੀ ਪਰੜੀ, ਪਰਲੇ ਪਾਸੇ ਜਮਾਂ ਕੱਕਾ ਰੇਤਾ ਹੈ, ਉਹ ਸਾਰੀ ਖੁਰੀ ਜਾਂਦੀ ਹੈ, ਸਾਰੀ ਖੁਰ ਖੁਰ ਕੇ ਧੜੰਮ ਧੜੰਮ ਡਿੱਗੀ ਜਾਂਦੀ ਹੈ ਵਿੱਚ ਨਹਿਰ ਦੇ। ਤੇ ਆਹ ਵੇਖੋ, ਆਹ ਵੇਖੋ ਤੁਸੀਂ ਕੀ ਹਾਲਾਤ ਹੈ। ਪਾਣੀ ਕੱਖ ਨਹੀਂ ਛੱਡਦਾ। ਪਾਣੀ ਤੇ ਅੱਗ ਤਾਂ ਐਡੀ ਖਤਰਨਾਕ ਚੀਜ਼ ਹੈ, ਜਦੋਂ ਆਪਦੀ ਆਈ ਤੇ ਆ ਜਾਂਦੇ ਆ ਤੇ ਫਿਰ ਕਮਾਲ ਨਹੀਂ ਕਰ ਦਿੰਦੇ ਆ। ਦੇਖ ਹੀ ਰਹੇ ਹੋ ਤੁਸੀਂ ਕਿਵੇਂ।